ਤਾਂ ਅੱਗੇ ਵਧਦੇ ਹੋਏ ਗੱਲ ਕਰਾਂਗੇ ਇੱਕ ਵਾਰ ਫੇਰ ਮੇਵਾ ਮਿਆਣੀ ਦੇ ਵਿੱਚ ਬਿਆਸ ਦਰਿਆ ਦਾ ਵਹਾਅ ਪਿੰਡ ਮੇਵਾ ਮਿਆਣੀ ਦੇ ਵੱਲ ਨੂੰ ਹੋ ਗਿਆ ਹੈ, ਜਿਸ ਕਾਰਨ ਇਸ ਦੇ ਨਾਲ ਕਈ ਪਿੰਡ ਪਾਣੀ ਦੀ ਲਪੇਟ ਦੇ ਵਿੱਚ ਆ ਸਕਦੇ ਨੇ। ਪ੍ਰਸ਼ਾਸਨ ਅਤੇ ਸਮਾਜ ਸੇਵੀ ਜਥੇਬੰਦੀਆਂ ਅਤੇ ਪਿੰਡ ਦੇ ਲੋਕ ਇਸ ਖਤਰੇ ਨੂੰ ਰੋਕਣ ਦੇ ਲਈ ਜਦੋਜਹਿਦ ਕਰ ਰਹੇ ਨੇ, ਪਰ ਅਜੇ ਵੀ ਖਤਰਾ ਬਣਿਆ ਹੋਇਆ ਹੈ। ਤਾਂ ਤਸਵੀਰਾਂ ਦੇਖ ਸਕਦੇ ਹੋ, ਲਗਾਤਾਰ ਬਿਆਸ ਦਰਿਆ ਕਹਿਰ ਢਾਹ ਰਿਹਾ ਹੈ। ਪਿੰਡ ਮੇਵਾ ਮਿਆਣੀ ਤੋਂ ਸਾਡੇ ਪੱਤਰਕਾਰ ਦੀ ਰਿਪੋਰਟ ਹੈ, ਦੇਖ ਲਓ।
ਤਸਵੀਰਾਂ ਤੁਹਾਨੂੰ ਦਿਖਾ ਰਿਹਾ ਹਾਂ ਪਿੰਡ ਮੇਵਾ ਮਿਆਣੀ, ਬਲਾਕ ਦਸੂਹਾ ਤੇ, ਜਿ- ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਮੇਰੇ ਪਿੱਛੇ ਜਿਹੜਾ ਬਿਆਸ ਦਰਿਆ ਆ, ਦੇਖੋ ਪਾਣੀ ਦੀ ਸਪੀਡ ਕਿੰਨੀ ਹੈ। ਇਸ ਬਿਆਸ ਦਰਿਆ ਨੇ ਜਿੱਥੇ ਪੰਜਾਬ ਦੇ ਕਈ ਪਿੰਡ ਆਪਣੀ ਲਪੇਟ ਵਿੱਚ ਲੈ ਚੁੱਕੇ ਨੇ, ਖਾਸ ਕਰਕੇ ਗੁਰਦਾਸਪੁਰ ਹੋ ਗਿਆ, ਹੁਸ਼ਿਆਰਪੁਰ ਹੋ ਗਿਆ, ਕਪੂਰਥਲਾ ਤੱਕ ਇਹ ਬਿਆਸ ਦਰਿਆ ਮਾਰ ਮਾਰਦਾ ਹੈ। ਅੱਜ ਮੇਵਾ ਮਿਆਣੀ ਵਿੱਚ ਬਿਆਸ ਦਰਿਆ ਦੇ ਪਾਣੀ ਨੇ ਜਿਹੜਾ ਆ ਇੱਥੇ ਖੇਤਾਂ ਨੂੰ ਢਾਹ ਲਾਉਣੀ ਸ਼ੁਰੂ ਕਰ ਦਿੱਤੀ ਸੀ, ਕਿਉਂਕਿ ਬਹੁਤ ਵੱਡਾ ਜਿਹੜਾ ਖਤਰਾ ਇੱਥੇ ਬਣ ਗਿਆ ਸੀ, ਪਰ ਪ੍ਰਸ਼ਾਸਨ ਤੇ ਤੇ ਪਿੰਡ ਦੇ ਲੋਕ ਜਿਹੜੇ ਸਮੇਂ ਸਿਰ ਪਹੁੰਚ ਗਏ, ਜਿਸ ਕਾਰਨ ਇਹ ਖਤਰਾ ਜਿਹੜਾ ਟਲ ਗਿਆ। ਹਾਲੇ ਤੱਕ ਵੀ ਪਿੰਡ ਦੇ ਜਿਹੜੇ ਲੋਕ ਆ ਉਹ ਇੱਥੇ ਬੋਰੀਆਂ ਲੈ ਕੇ, ਜਿੰਨੇ ਵੀ ਕਾਰ ਸੇਵਾ ਵਾਲੇ ਬਾਬੇ ਆ, ਜੋ ਵੀ ਜਥੇਬੰਦੀਆਂ ਆ, ਜੋ ਵੀ ਪ੍ਰਸ਼ਾਸਨ ਆ, ਸਾਰਾ ਇੱਥੇ ਪਹੁੰਚਿਆ ਆ। ਔਰ ਇੱਥੇ ਜਿਹੜੇ ਲੋਕਲ ਨਿਵਾਸੀ ਜਿਨ੍ਹਾਂ ਨੇ ਇਹ ਕੱਲ ਸਵੇਰ ਤੋਂ ਹੀ ਕੰਮ ਸ਼ੁਰੂ ਕੀਤਾ ਆ, ਜਿਸ ਕਾਰਨ ਕਈਆਂ ਜਿਹੜੀਆਂ ਹਜ਼ਾਰਾਂ ਏਕੜ ਜਿਹੜੀ ਫਸਲ ਤਬਾਹ ਹੋ ਜਾਣੀ ਸੀ ਉਹਦਾ ਬਚਾਅ ਹੋ ਗਿਆ। ਗੱਲ ਕਰਦੇ ਨਿਵਾਸੀਆਂ ਨਾਲ। ਭਾਜੀ, ਕਿੱਦਾਂ ਇਹ ਸਾਰਾ ਜਿਹੜਾ ਸਾਰਾ ਭਾਣਾ ਵਰਤਿਆ ਹੈ?
ਇਹ ਲਗਭਗ ਚਾਰ ਦਿਨ ਹੋ ਗਏ ਅੱਜ। ਪਹਿਲਾਂ ਇੱਧਰਲੀ ਸਾਈਡ ਤੇ ਢਾਹ ਲੱਗੀ ਸੀ ਬਹੁਤ ਜ਼ਿਆਦਾ, ਉਹ ਵੀ ਪਿੰਡ ਵਾਸੀਆਂ ਨੇ ਨਾਲ ਰਲ ਮਿਲ ਕੇ ਰੋਕੀ। ਫਿਰ ਅੱਜ ਬਾਬੇ ਕਾਰ ਸੇਵਾ ਵਾਲੇ ਕੋਟ ਪੁਖਤਾ ਸਾਹਿਬ ਤੋਂ ਆਏ ਆ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਆ। ਉਹਨਾਂ ਦੇ ਯੋਗਦਾਨ ਦੇ ਨਾਲ ਕਾਫੀ ਮਿੱਟੀ ਵੀ ਆਈ ਆ ਤੇ ਰੋਕਥਾਮ ਹੋਈ ਥੋੜ੍ਹੀ ਬਹੁਤੀ।
ਤੇ ਵੀਰ ਜੀ, ਜੇ ਆਪਾਂ ਜਿੱਦਾਂ ਗੱਲ ਕਰੀਏ ਕਿੰਨੇ ਦਿਨਾਂ ਤੋਂ, ਜਿੱਦਾਂ ਤੁਸੀਂ ਕਹਿੰਦੇ ਕਿ ਚਾਰ ਦਿਨਾਂ ਤੋਂ ਇਹ ਜਿਹੜਾ ਖਤਰਾ ਜਿਹੜਾ ਬਣਿਆ ਹੋਇਆ ਆ, ਪਰ ਪ੍ਰਸ਼ਾਸਨ ਜਾਂ ਹੋਰ ਕੋਈ ਟੀਮਾਂ ਵੀ ਪਹੁੰਚੀਆਂ ਇੱਥੇ?
ਨਹੀਂ, ਹੋਰ ਟੀਮਾਂ ਤੇ ਨਹੀਂ ਆਈਆਂ, ਜ਼ਿਆਦਾ ਕਾਰ ਸੇਵਾ ਵਾਲਾ ਬਾਬਿਆਂ ਨੇ ਜ਼ਿਆਦਾ ਕੀਤੀ ਆ ਜਾਣ ਕੇ।
ਹੂੰ
ਪਹਿਲਾਂ ਤੇ ਚਲੋ ਆਉਂਦੇ ਸੀ ਤੇ ਦੇਖ ਕੇ ਚਲ ਜਾਂਦੇ ਸੀ, ਕੋਈ ਐਡੀ ਗੱਲਬਾਤ ਨਹੀਂ ਸੀ ਹੈਗੀ।
ਹੂੰ ਹੂੰ
ਅੱਜ ਕੋਈ ਜ਼ਿਆਦਾ ਰੋਕਥਾਮ ਹੋਈ ਹੈ ਜਿਹਨੇ ਵੇਲੇ।
ਮਤਲਬ ਅੱਜ ਜਿਹੜਾ ਜ਼ਿਆਦਾ ਜਿਹੜਾ ਮਤਲਬ ਮਿੱਟੀ ਮੁੱਟੀ ਆਈ ਹੈ, ਲੋਕ ਜ਼ਿਆਦਾ ਇੱਥੇ ਆਏ ਸੇਵਾ ਕਰਨੀ ਜਾਂ ਪਿੰਡ ਦੀਆਂ।
ਅੱਜ ਅੱਜ ਹੀ ਜ਼ਿਆਦਾ ਆਈ ਹੈ, ਅੱਜ ਹੀ ਜ਼ਿਆਦਾ ਆਏ ਆ।
ਤੇ ਜੇ ਅਭੀ ਗੱਲ ਕਰੀਏ ਕਿ ਕਿੰਨੀ ਕੁ ਜ਼ਮੀਨ, ਜੇ ਇਹ ਖਤਰਾ ਏਦਾਂ ਹੀ ਬਣ ਜਾਂਦਾ ਤਾਂ ਕਿੰਨੀ ਕੁ ਜ਼ਮੀਨ ਵਿੱਚ ਆਣੀ?
ਇਹ ਲਗਭਗ ਇੱਥੋਂ ਚਾਰ ਪਿੰਡਾਂ ਨੂੰ ਖਤਰਾ ਸੀ।
ਕਿਹੜੇ ਕਿਹੜੇ ਪਿੰਡ ਆ ਉਹ?
ਇੱਕ ਮੇਵਾ ਮਿਆਣੀ, ਭੈਣੀ ਮਿਰਜੇ ਖਾਂ, ਅਬਦੁੱਲਾਪੁਰ, ਮਿਆਣੀ, ਤੋੜੀ ਗੰਧੂਵਾਲ ਤੱਕ
ਗੰਦੋਵਾਲ ਤੱਕ ਇਹ ਦਰਿਆ ਨੇ ਮਾਰ ਮਾਰਨੀ ਸੀ, ਪਰ ਹੁਣ ਕਿੱਦਾਂ ਦੇ ਹਾਲਾਤ ਆ?
ਮਾਰ ਮਾਰਨੀ ਸੀ। ਹੁਣ ਹਾਲਾਤ ਕੁਛ ਠੀਕ ਹੈ, ਬਾਬਿਆਂ ਨੇ ਸੇਵਾ ਕੀਤੀ ਆ, ਕੁਛ ਅੱਗੇ ਨਾਲੋਂ ਬਹੁਤ ਜ਼ਿਆਦਾ ਫਰਕ ਪਿਆ।
ਹੂੰ ਹੂੰ। ਇੱਥੇ ਹੋਰ ਵੀ ਜਿਹੜੇ ਜਿਹੜੇ ਲੋਕ ਇੱਥੇ ਪਿੰਡ ਦੇ ਨਿਵਾਸੀ ਆ, ਉਹਨਾਂ ਨਾਲ ਮੈਂ ਕਰਦੇ ਆ। ਬਾਪੂ ਜੀ, ਜਿੱਦਾਂ ਅਸੀਂ ਆਏ ਇੱਥੇ ਪਹੁੰਚੇ, ਕਾਫੀ ਜਿਹੜਾ ਪਾਣੀ ਜਿਹੜਾ ਢਾਹ ਲਾ ਰਿਹਾ ਸੀ ਖੇਤਾਂ ਨੂੰ, ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਇਹ ਕਹਿੰਦੇ ਹਾਂ ਕਿ ਬਹੁਤ ਜ਼ਿਆਦਾ ਨੁਕਸਾਨ ਹੈ ਤੇ ਸਰਕਾਰਾਂ ਪਹਿਲਾਂ ਨਹੀਂ ਕੰਮ ਕਰਦੀਆਂ।
ਇਹ ਐਮਐਲਏ ਤੀਜੇ ਮਹੀਨੇ ਇੱਥੇ ਆਇਆ ਤੇ ਗੇੜੀ ਲਾ ਕੇ ਤੁਰ ਗਿਆ ਔਰ ਇੱਕ ਪੱਥਰ ਨਹੀਂ ਪਿਆ। ਭੋਰਾ ਜਿੰਨਾ ਕੰਮ ਨਹੀਂ ਕਰਦੀ ਸਰਕਾਰ। ਜੇ ਅਗਰ ਪਹਿਲਾਂ ਕੰਮ ਕਰਨ ਨਾ, ਚਾਲੀ ਸਾਲ ਹੋ ਗਿਆ, ਦਸ ਐਮਐਲਏ ਹੋ ਗਏ ਨੇ, ਇੱਕ ਡੱਕਾ ਤੋੜ ਕੇ ਨਹੀਂ ਦਫਾ ਨਹੀਂ ਕੀਤਾ। ਅਕਾਲੀ ਵੀ ਤੁਰ ਗਏ, ਕਾਂਗਰਸ ਵੀ ਤੁਰ ਗਏ ਤੇ ਇਹ ਵੀ ਇਹ ਵੀ ਆਏ ਹੀ ਬੜੇ ਬਦਲਾਅ ਲੈ ਕੇ ਤੇ ਗਏ ਇਹ ਵੀ ਉਸੇ ਪੁਆੜੇ ਜੀ ਨੇ।
ਹੁਣ ਬਾਪੂ, ਜਿੱਦਾਂ ਹੁਣ ਜੇ ਗੱਲ ਕਰੀਏ, ਜੇ ਜਿਹੜੇ ਖਤਰੇ ਦੀ ਗੱਲ ਕਰੀਏ, ਇਹ ਗਾਂਹ ਤੋਂ ਇਹਦਾ ਕਿੱਦਾਂ ਬਚਾਅ ਕੀਤਾ ਜਾਵੇਗਾ?
ਗਾਂਹ ਤੋਂ ਬਚਾਵੇ, ਜ਼ਿਮੀਂਦਾਰ ਤੇ ਹਮਲਾ ਮਾਰ ਲੈਂਦੇ ਨੇ ਆਪਣੇ ਲੋੜ ਤੇ, ਕਿਉਂਕਿ ਇਹਨਾਂ ਨੇ ਫਸਲਾਂ, ਜ਼ਮੀਨ ਬੜੀ ਔਖੀ ਬਣਦੀ ਹੈ ਤੇ ਜ਼ਿਮੀਂਦਾਰ ਮਾਰ ਲੈਂਦੇ, ਪਰ ਜਿਹੜੀਆਂ ਸਰਕਾਰਾਂ ਨੇ ਨਾ, ਉਹ ਕੱਖ ਨਹੀਂ ਕਰਦੀਆਂ। ਜਿੰਨਾ ਚਿਰ ਸਰਕਾਰਾਂ ਨਹੀਂ ਕਰਦੀਆਂ, ਜ਼ਿਮੀਂਦਾਰ ਇਕੱਲੇ ਕੀ ਕਰ ਲੈਣ?
ਤੁਸੀਂ ਦੇਖਿਆ ਕਿ ਜਿਹੜੇ ਇੱਥੇ ਦੇ ਲੋਕਲ ਪਿੰਡ ਦੇ ਨਿਵਾਸੀ ਹੈ, ਜੋ ਹੋਰ ਵੀ ਲਾਗੇ ਦੇ ਪਿੰਡਾਂ ਦੇ ਜਿਹੜੇ ਲੋਕ ਆਏ ਜਿਹੜੇ, ਕਿਉਂਕਿ ਇਹ ਦਰਿਆ ਜਿਹੜਾ ਆ ਇਹ ਢਾਹ ਲਾ ਰਿਹਾ ਸੀ ਇਹ ਪਿੰਡ ਨੂੰ, ਕਿਉਂਕਿ ਇਹ ਪਿੰਡ ਦੇ ਨਾਲ ਚਾਰ ਤੋਂ ਪੰਜ ਪਿੰਡ ਜਿਹੜੇ ਆ ਵਸੇ ਆ। ਜੇਕਰ ਇਹ ਸਮੇਂ ਰਹਿੰਦੇ ਖਤਰਾ ਨਾ ਟਾਲਿਆ ਹੁੰਦਾ ਤੇ ਅੱਜ ਚਾਰ ਤੋਂ ਪੰਜ ਪਿੰਡ ਜਿਹੜੇ ਆ ਉਹ ਪਾਣੀ ਦੀ ਲਪੇਟ 'ਚ ਆ ਜਾਣੇ ਸੀ ਅਤੇ ਕਈ ਹਜ਼ਾਰਾਂ ਏਕੜ ਜਿਹੜੀ ਫਸਲ ਤਬਾਹ ਹੋ ਜਾਣੀ ਸੀਗੀ। ਹੁਣ ਵੀ ਲੋਕ ਜਿਹੜੇ ਆ ਉਹ ਆਪਣੀਆਂ ਟਰਾਲੀਆਂ ਮਿੱਟੀ ਦੀਆਂ ਲੈ ਕੇ, ਗੱਟੇ ਜਿਹੜੇ ਬੋਰੀਆਂ ਦੇ ਲੈ ਕੇ, ਕਾਰ ਸੇਵਾ ਵਾਲੇ ਬਾਬੇ ਆ, ਪ੍ਰਸ਼ਾਸਨ ਦੀ ਆ ਕੁਝ ਟੀਮਾਂ ਵੀ ਪਹੁੰਚੀਆਂ ਨੇ, ਪਰ ਕਿਤੇ ਲੋਕਾਂ ਨੂੰ ਕਿਤੇ ਸਰਕਾਰ ਤੇ ਰੋਸ ਆ ਕਿਉਂਕਿ ਸਮੇਂ ਸਿਰ ਮਦਦ ਨਹੀਂ ਪਹੁੰਚਾਈ ਜਾ ਰਹੀ। ਪਰ ਫਿਰ ਵੀ ਜਿਹੜੇ ਆ ਹਾਲਾਤ ਜਿਹੜੇ ਆ ਖਤਰੇ ਦੇ ਬਣੇ ਹੋਏ ਹਨ, ਕਿਉਂਕਿ ਇਹ ਦਰਿਆ ਤੁਹਾਨੂੰ ਪਤਾ ਹੀ ਆ ਪੂਰੇ ਪੰਜਾਬ ਦੇ ਕਈ ਜਿਹੜੇ ਜ਼ਿਲ੍ਹੇ ਆ, ਕਈ ਪਿੰਡਾਂ ਨੂੰ ਆਪਣੀ ਲਪੇਟ ਵਿੱਚ ਲੈ ਚੁੱਕਾ ਆ। ਕੈਮਰਾਮੈਨ ਸਾਹਿਬ ਸਿੰਘ ਦੇ ਨਾਲ ਰਵਿੰਦਰ ਸਿੰਘ, ਨਿਊਜ਼ ਸਟੇਟ ਪੰਜਾਬ, ਦਸੂਹਾ, ਹੁਸ਼ਿਆਰਪੁਰ।